ਤਿੰਨੇ ਜਗ ਜਿਉਂਦੇ ਨੇ ਦਾਨੀ ਤੇ ਭਗਤ ਸੂਰਮਾ, ਤਿੰਨੇ ਜਗ ਜਿਉਂਦੇ ਨੇ ਦਾਨੀ ਤੇ ਭਗਤ ਸੂਰਮਾ, ਤਿੰਨੇ ਜਗ ਜਿਉਂਦੇ ਨੇ ਦਾਨੀ ਤੇ ਭਗਤ ਜੀ, ਤਿੰਨੇ ਜਗ ਜਿਉਂਦੇ ਨੇ ਦਾਨੀ ਤੇ ਭਗਤ, ਦਾਨੀ ਤੇ ਭਗਤ ਸੂਰਮਾ, ਦਾਨੀ ਤੇ ਭਗਤ ਸੂਰਮਾ, ਦਾਨੀ ਤੇ ਭਗਤ ਸੂਰਮਾ, ਦਾਨੀ ਤੇ ਭਗਤ, ਦਾਨੀ ਤੇ ਭਗਤ ਸੂਰਮਾ, ਦਾਨੀ ਤੇ ਭਗਤ, ਤਿੰਨੇ ਜਗ ਜਿਉਂਦੇ ਨੇ ਦਾਨੀ ਤੇ ਭਗਤ ਸੂਰਮਾ, ਤਿੰਨੇ ਜਗ ਜਿਉਂਦੇ ਨੇ ਦਾਨੀ ਤੇ ਭਗਤ। ਜਨਨੀ ਜਨੈ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਝ ਰਹੇ ਕਾਹੇ ਗਵਾਵੈ ਨੂਰ। ਸੋ ਨਿਰ ਚਿਹਰੇ ਦਾ ਜਿਹੜਾ ਨੂਰ ਹੈ, ਸੋ ਜਿਹੜੀਆਂ ਲਾਲੀਆਂ ਭਖਦੀਆਂ ਚਿਹਰੇ ਤੇ, ਸੋ ਗੁਰੂ ਪਿਆਰਿਓ ਚਿਹਰੇ ਦੀ ਜਿਹੜੀ ਰੌਣਕ ਹੈ ਸੋ ਉਹ ਨਹੀਂ ਰਹਿੰਦੀ, ਸਰੀਰ ਉਹ ਨਹੀਂ ਰਹਿੰਦਾ ਇੱਕ ਬੱਚੇ ਨੂੰ ਜਨਮ ਦੇਣ ਤੋਂ ਬਾਅਦ। ਸੋ ਇਸੇ ਕਰਕੇ ਭਗਤਾਂ ਦੇ ਬੋਲ ਨੇ ਕਿ ਮਾਂ ਜੇ ਜਨਮ ਦੇਣਾ ਕਿਸੇ ਦਾਨੀ ਪੁੱਤਰ ਨੂੰ ਜਨਮ ਦੇਵੀਂ, ਕਿਸੇ ਸੂਰਮੇ ਨੂੰ ਜਨਮ ਦੇਵੀਂ, ਕਿਸੇ ਭਗਤ ਪੁੱਤਰ ਨੂੰ ਜਨਮ ਦੇਵੀਂ, ਤੇ ਜੇ ਤੇਰਾ ਪੁੱਤਰ ਇਹਨਾਂ ਤਿੰਨਾਂ ਗੁਣਾਂ ਤੋਂ ਹੀਣਾ ਹੈ, ਸੋ ਫਿਰ ਕਹਿੰਦੇ ਐਵੇਂ ਸਰੀਰ ਗਾਲਣ ਦਾ ਕੋਈ ਫਾਇਦਾ ਨਹੀਂ, ਸੋ ਐਵੇਂ ਸਰੀਰ ਨੂੰ ਰੋਗ ਲਵਾਉਣ ਦੇ ਕੋਈ ਫਾਇਦਾ ਨਹੀਂ। ਸੋ ਜੇ ਕਹਿੰਦੇ ਇਹਨਾਂ ਤਿੰਨਾਂ ਗੁਣਾਂ ਤੋਂ ਤੇਰਾ ਪੁੱਤਰ ਹੀਣਾ ਹੈ। ਸੋ ਭਗਤ ਕਬੀਰ ਜੀ ਵੀ ਸਮਝਾਉਂਦੇ ਆ, ਕਬੀਰ ਸੋਈ ਕੁਲ ਭਲੀ ਜਾਂ ਕੁਲ ਹਰ ਕੋ ਦਾਸ। ਕਹਿੰਦੇ ਜਿਹੜੀ ਕੁੱਲ ਵਿੱਚ ਪ੍ਰਮਾਤਮਾ ਦਾ ਧਰੂ ਤੇ ਪ੍ਰਹਿਲਾਦ ਵਰਗਾ ਭਗਤ ਨਾ ਨਾ ਪੈਦਾ ਹੋਵੇ, ਸੋ ਕਹਿੰਦੇ ਜਿਹੜੀ ਕੁੱਲ 'ਚ ਤੇ ਪੈਦਾ ਹੁੰਦਾ ਹੈ, ਕਬੀਰ ਸੋਈ ਕੁਲ ਭਲੀ ਜਾਂ ਕੁਲ ਹਰ ਕੋ ਦਾਸ, ਜਿਹਦੇ 'ਚ ਕਹਿੰਦੇ ਧਰੂ ਤੇ ਪ੍ਰਹਿਲਾਦ ਵਰਗਾ ਨਾਮ ਜਪਣ ਵਾਲਾ ਪੈਦਾ ਹੋ ਗਿਆ, ਕਹਿੰਦੇ ਉਹ ਤੇ ਕੁੱਲ ਬਹੁਤ ਭਲੀ ਹੈ, ਚੰਗੀ ਹੈ। ਕਬੀਰ ਸੋਈ ਕੁਲ ਭਲੀ ਜਾਂ ਕੁਲ ਹਰ ਕੋ ਦਾਸ, ਜਿਹ ਕੁਲ ਦਾਸ ਨਾ ਉਪਜੇ ਸੋ ਕੁਲ ਢਾਕ ਪਲਾਸ। ਕਹਿੰਦੇ ਜਿਹੜੀ ਕੁੱਲ 'ਚ ਕਹਿੰਦੇ ਦਾਸ ਨਾ ਰੱਬ ਦਾ ਪੈਦਾ ਹੋਵੇ, ਸੋ ਕਹਿੰਦੇ ਉਹ ਕੁੱਲ ਢਾਕ ਤੇ ਪਲਾਹ ਵਰਗੇ ਕਹਿੰਦੇ ਦਰਖਤ ਵਰਗੀ ਹੈ, ਜਿਹਦੀ ਨਾ ਕਹਿੰਦੇ ਨਾ ਜਿਹਨੂੰ ਕੋਈ ਫਲ ਲੱਗਦਾ, ਨਾ ਜਿਹਦੀ ਕੋਈ ਛਾਂ ਹੁੰਦੀ, ਨਾ ਹੀ ਉਹਦੀ ਕੋਈ ਲੱਕੜ ਕੰਮ ਹੁੰਦੀ। ਸੋ ਕਹਿੰਦੇ ਉਸ ਨਿਕੰਮੇ ਦਰਖਤ ਵਰਗੀ ਉਹ ਕੁੱਲ ਹੈ ਜਿੱਥੋਂ ਕਿਸੇ ਨੂੰ ਨਾ ਕੋਈ ਫਲ, ਨਾ ਕੋਈ ਫੁੱਲ, ਨਾ ਕੋਈ ਛਾਂ।
ਮਿਲੇ, ਮਿਲਦਾ ਜਿਹਦੇ ਤੋਂ ਜਿਹਦੇ ਤੋਂ ਨਾ ਮਿਲੇ। ਸੋ ਕਹਿੰਦੇ ਉਹ ਕੁੱਲ ਉਸ ਤਰ੍ਹਾਂ ਦੀ ਹੈ ਜਿਹਦੇ ਵਿੱਚ ਪਰਮਾਤਮਾ ਦਾ ਦਾਸ ਜੇ ਨਾ ਪੈਦਾ ਹੋਵੇ, ਸੋ ਉਸ ਦਰਖਤ ਵਰਗੀ ਹੈ, ਢਾਹ ਤੇ ਢਾਕ ਤੇ ਪਲਾਹ ਵਰਗੀ। ਕੁੱਲ ਉਹੀ ਚੰਗੀ ਜਿਹਦੇ ਵਿੱਚ ਕਹਿੰਦੇ ਰੱਬ ਦਾ ਭਗਤ ਪੈਦਾ ਹੋਵੇ, ਨਾਮ ਜਪਣ ਵਾਲਾ। ਸੋ ਗੁਰੂ ਪਿਆਰਿਓ, ਨਹੀਂ ਤੇ ਸਰੀਰ ਨੂੰ ਗਾਲਣ ਦਾ ਕਹਿੰਦੇ ਕੀ ਫਾਇਦਾ। ਮਾਂ ਨੂੰ ਭਗਤਾਂ ਨੇ ਇਹ ਤਾਕੀਦ ਕੀਤੀ, ਸੋ ਇਹ ਸਮਝਾਇਆ ਕਿ ਜੇ ਜਨਮ ਦੇਣਾ ਹੈ, ਜੇ ਦਾਨੀ ਪੁੱਤਰ ਨੂੰ ਜਨਮ ਦੇਵੀਂ, ਸੂਰਮੇ ਨੂੰ ਜਨਮ ਦੇਵੀਂ ਜਾਂ ਭਗਤ ਨੂੰ ਜਨਮ ਦੇਵੀਂ। ਸੋ ਜੇ ਤਿੰਨਾਂ ਗੁਣਾਂ ਤੋਂ ਹੀਣਾ ਹੈ ਤੇ ਫਿਰ ਕਹਿੰਦੇ ਸਰੀਰ ਗਾਲਣ ਦਾ ਕੋਈ ਫਾਇਦਾ ਨਹੀਂ। ਸੋ ਗੁਰੂ ਪਿਆਰਿਓ, ਜੇ ਕੋਈ ਦਾਨੀ ਬਣੇਗਾ ਤਾਂ ਵੀ ਨਾਮ ਜਪ ਕੇ ਬੰਦਾ ਦਾਨੀ ਹੋ ਸਕਦਾ, ਨਹੀਂ ਤੇ ਦਿਲ ਛੋਟਾ ਹੀ ਰਹਿ ਜਾਂਦਾ। ਕਈ ਕਹਿੰਦੇ ਇਹਨਾਂ ਦਾ ਦਿਲ ਬੜਾ ਛੋਟਾ ਹੈ। ਸੋ ਦਿਲ ਛੋਟਾ ਕਿਉਂ ਰਹਿ ਜਾਂਦਾ? ਜਿਹੜੇ ਭਜਨ ਨਹੀਂ ਕਰਦੇ ਉਹਨਾਂ ਦਾ ਦਿਲ ਬਹੁਤ ਛੋਟਾ ਹੁੰਦਾ ਹੈ, ਤੇ ਭਜਨ ਕਰਨ ਦੇ ਨਾਲ ਦਿਲ ਬਹੁਤ ਵੱਡਾ ਹੋ ਜਾਂਦਾ ਹੈ। ਬੰਦਾ ਆਪਣਾ ਆਪ ਵਾਰਨ ਦੇ ਵਾਰਨ ਲੱਗਿਆਂ ਵੀ ਹਿਚਕਦਾ ਝਿਜਕਦਾ ਨਹੀਂ। ਸੋ ਬਾਕੀ ਚੀਜ਼ਾਂ ਤੇ ਉਹਦੇ ਅੱਗੇ ਕੀ ਮਾਇਨੇ ਰੱਖਦੀਆਂ। ਸੋ ਦੇਸ਼ ਕੌਮ ਤੋਂ ਉਹੀ ਜਾਨਾਂ ਵਾਰ ਗਏ ਨਾ, ਸੋ ਜਿਨ੍ਹਾਂ ਦੇ ਦਿਲ ਬਹੁਤ ਵੱਡੇ ਸੀ, ਤੇ ਦਿਲ ਐਵੇਂ ਥੋੜ੍ਹੀ ਵੱਡੇ ਹੋ ਗਏ। ਸੋ ਉਹਨਾਂ ਨੇ ਭਜਨ ਬਹੁਤ ਕੀਤਾ ਸੀ। ਸੋ ਜਿਹੜੇ ਭਜਨ ਕਰਦੇ ਆ ਉਹੀ ਦਾਨੀ ਬਣ ਸਕਦੇ। ਸੋ ਭਜਨ ਤੋਂ ਬਿਨਾਂ ਤੇ ਦਾਨੀ ਵੀ ਨਹੀਂ ਬਣਿਆ ਜਾ ਸਕਦਾ। ਤੇ ਜਿਨ੍ਹਾਂ ਦਾ ਕੋਈ ਭਜਨ ਕੀਤਾ ਹੁੰਦਾ ਕੋਈ ਪਿਛਲੇ ਜਨਮ ਦਾ, ਕੋਈ ਇਸ ਜਨਮ ਦਾ, ਸੋ ਉਹੀ ਗੁਰੂ ਪਿਆਰਿਓ ਫਿਰ ਸੂਰਮਤਾਈ ਦਿਖਾਉਂਦੇ ਆ, ਦੇਸ਼ ਕੌਮ ਲਈ ਉਹੀ ਜਾਨ ਵਾਰ ਸਕਦੇ। ਤੇ ਭਗਤ ਭਗਤ ਭਜਨ ਨਾਲ ਬਣਨਾ। ਸੋ ਇਹ ਤਿੰਨੇ ਜਿਹੜੇ ਗੁਣ ਨੇ, ਸੋ ਇਹ ਪ੍ਰਮਾਤਮਾ ਦੀ ਬੰਦਗੀ ਤੋਂ ਬਿਨਾਂ ਨਹੀਂ ਆਉਂਦੇ। ਤੇ ਜੇ ਮਾਂ ਪਿਓ ਆਪ ਬੰਦਗੀ ਕਰਨਗੇ, ਸੋ ਤਾਂ ਗੁਰੂ ਪਿਆਰਿਓ ਅੱਗੇ ਅੱਗੇ ਬੰਦਗੀ ਵਾਲੀ ਰੂਹ ਘਰ ਵਿੱਚ ਪੈਦਾ ਹੋਏਗੀ। ਸੋ ਜੇ ਆਪ ਹੀ ਮਾਂ ਪਿਓ ਬੰਦਗੀ ਨਹੀਂ ਕਰਦੇ, ਸੋ ਆਪਾਂ ਇਤਿਹਾਸ ਪੜ੍ਹ ਕੇ ਦੇਖੀਏ, ਜਿੰਨੇ ਵੀ ਭਗਤ ਨੇ, ਸੋ ਜਿੰਨੇ ਵੀ ਗੁਰੂ ਸਾਹਿਬਾਨ ਨੇ, ਉਹਨਾਂ ਦੇ ਮਾਂ ਪਿਓ ਦਾ ਜੇ ਜੀਵਨ ਪੜ੍ਹ ਕੇ ਦੇਖੀਏ, ਸੋ ਉਹਨਾਂ ਦੀ ਪਿਛਲੇ ਜਨਮਾਂ ਦੀ ਭਗਤੀ ਬਹੁਤ ਹੋਈ। ਸੋ ਮਾਤਾ ਤ੍ਰਿਪਤਾ ਦੀ, ਮਹਿਤਾ ਕਾਲੂ ਜੀ, ਪਿਤਾ ਕਲਿਆਣ ਦਾਸ ਜੀ ਦੀ ਕਿਤੇ ਥੋੜ੍ਹੀ ਬੰਦਗੀ ਸੀ। ਸੋ ਜਦੋਂ ਇਤਿਹਾਸ ਪੜ੍ਹਦੇ ਹਾਂ ਫਿਰ ਪਤਾ ਲੱਗਦਾ ਕਿ ਉਹਨਾਂ ਦੀ ਪਿਛਲੇ ਜਨਮਾਂ ਦੀ ਬਹੁਤ ਬੰਦਗੀ ਸੀ। ਸੋ ਤਾਂ ਜਾ ਕੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੇ ਘਰ ਅਵਤਾਰ ਧਾਰਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਜੀ ਨੇ ਜੇ ਮਾਤਾ ਗੁਜਰ ਕੌਰ ਦੇ ਘਰ, ਗੁਰੂ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਘਰ ਜਨਮ ਲਿਆ, ਸੋ ਇਹਨਾਂ ਗੁਰੂ ਪਿਆਰਿਓ, ਸੋ ਇਹਨਾਂ ਦਾ ਜੀਵਨ ਪੜ੍ਹ ਕੇ ਦੇਖ ਲਈਏ, ਮਾਤਾ ਗੁਜਰ ਕੌਰ ਜੀ ਦਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਤੇ ਤਾਂ ਵੀ ਆਪਾਂ ਨੂੰ ਇਸ ਗੱਲ ਦਾ ਪਤਾ ਲੱਗੇਗਾ ਕਿ ਬਹੁਤ ਜ਼ਿਆਦਾ ਬੰਦਗੀ ਸੀ ਮਾਤਾ ਗੁਜਰ ਕੌਰ ਦੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ। ਸੋ ਤਾਂ ਜਾ ਕੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ। ਸੋ ਇਹ ਚੰਗੀਆਂ ਰੂਹਾਂ ਉਹਨਾਂ ਦੇ ਘਰ 'ਚ ਹੀ ਜਨਮ ਲੈਂਦੀਆਂ, ਸੋ ਜਿਨ੍ਹਾਂ ਦੀ ਆਪਣੀ ਬਹੁਤ ਬੰਦਗੀ ਹੁੰਦੀ ਹੈ। ਸੋ ਜਿਹੜੇ ਆਪ ਹੀ ਭੂਤ ਪ੍ਰੇਤ ਉਹਨਾਂ ਦੇ ਘਰ ਭੂਤ ਪ੍ਰੇਤ ਹੀ ਜੰਮਣਗੇ। ਸੋ ਗੁਰੂ ਪਿਆਰਿਓ, ਜਿਹੜੀਆਂ ਮਾਵਾਂ ਆਪ ਵਲੋਗ ਦੇਖਦੀਆਂ, ਸੋ ਗੰਦੀਆਂ ਫਿਲਮਾਂ ਦੇਖਦੀਆਂ, ਸੋ ਉਹਨਾਂ ਦੇ ਫਿਰ ਕਾਰਟੂਨ ਹੀ ਜੰਮਣੇ। ਸੋ ਹਰੀ ਸਿੰਘ ਨਲੂਏ ਵਰਗੇ ਸੂਰਮੇ ਥੋੜ੍ਹੀ ਜੰਮਣੇ, ਉਹਨਾਂ ਦੇ ਘਰ ਕਾਰਟੂਨ ਜਨਮ ਲੈਣਗੇ। ਅਤੇ ਹੁਣ ਆਪਾਂ ਦੇਖਦੇ ਹਾਂ, ਹੁਣ ਬੱਚੇ ਥੋੜ੍ਹੀ ਜਨਮ ਲੈ ਰਹੇ ਆ, ਸੋ ਕਾਰਟੂਨ ਜੰਮ ਰਹੇ। ਸੋ ਜਿਵੇਂ ਉਹ ਐਕਸ਼ਨ ਕਰਦੇ ਆ, ਵੇਖ ਆਪਾਂ ਆਪਾਂ ਦੇਖਦੇ ਹੀ ਹਾਂ। ਸੋ ਗੁਰੂ ਪਿਆਰਿਓ, ਕਾਰਟੂਨ ਕਿੱਦਾਂ ਦੇ ਐਕਸ਼ਨ ਕਰਦੇ ਆ, ਉੱਦਾਂ ਦੇ ਬੱਚੇ ਅੱਜ ਕੱਲ੍ਹ ਐਕਸ਼ਨ ਕਰਦੇ ਆ। ਸੋ ਇਹ ਉੱਦਾਂ ਦੇ ਬੱਚੇ ਜਨਮ ਲੈ ਰਹੇ ਆ, ਸੋ ਜਿਵੇਂ ਦੇ ਮਾਂ ਪਿਓ ਦੇ ਸੰਸਕਾਰ ਨੇ, ਸੋ ਮਾਂ ਪਿਓ ਦਾ ਸੁਭਾਅ ਹੈ। ਸੋ ਅੱਗੇ ਨਸਲ ਦੇ ਵਿੱਚੋਂ ਹੀ ਨਸਲ ਗੁਰੂ ਪਿਆਰਿਓ ਇਹ ਪੈਦਾ ਹੁੰਦੀ। ਸੋ ਜੇ ਆਪ ਮਾਂ ਪਿਓ ਦੀ ਬਹੁਤ ਬੰਦਗੀ ਕੀਤੀ, ਸੋ ਤਾਂ ਜਾ ਕੇ ਫਿਰ ਅੱਗੇ ਇੱਦਾਂ ਦੀਆਂ ਰੂਹਾਂ ਘਰ ਵਿੱਚ ਜਨਮ ਲੈਂਦੀਆਂ। ਅਤੇ ਜਿਹੜੇ ਆਪ ਹੀ ਜਿਉਂਦੇ ਭੂਤ ਪ੍ਰੇਤ ਨੇ, ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਕਬੀਰ ਜਾਂ ਘਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾਹੇ, ਤੇ ਘਰ ਮਰਹਟ ਸਾਰ ਕੇ ਭੂਤ ਬਸੈ ਤਿਨ ਮਾਹੇ। ਕਹਿੰਦੇ ਜਿੱਥੇ ਪ੍ਰਮਾਤਮਾ ਦੀ ਬੰਦਗੀ ਨਹੀਂ ਹੁੰਦੀ ਜਿਹੜੇ ਘਰ ਦੇ ਵਿੱਚ, ਸੋ ਆਏ ਗਏ ਦੀ ਕਹਿੰਦੇ ਸੇਵਾ ਨਹੀਂ, ਜਿੱਥੇ ਕਿਸੇ ਰੱਬ ਦੇ ਪਿਆਰੇ ਦੀ ਕਹਿੰਦੇ ਆਓ ਭਗਤ ਨਹੀਂ, ਸੋ ਕਹਿੰਦੇ ਉਹ ਘਰ ਦੇ ਵਿੱਚ ਰਹਿਣ ਵਾਲੇ ਜਿਹੜੇ ਜੀਵ ਨੇ ਉਹ ਕਹਿੰਦੇ ਜਿਉਂਦੇ ਭੂਤ ਨੇ। ਕਬੀਰ ਜਾਂ ਘਰ ਸਾਧ ਨਾ ਸੇਵੀਐ ਹਰ ਕੀ ਪੂਜਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੇ। ਕਹਿੰਦੇ ਉਹ ਘਰ ਥੋੜ੍ਹੀ, ਸੋ ਕਹਿੰਦੇ ਉਹਦੇ ਸ਼ਮਸ਼ਾਨ ਘਾਟ ਏ, ਅਤੇ ਕਹਿੰਦੇ ਉਹ ਸ਼ਮਸ਼ਾਨ ਘਾਟ ਦੇ ਵਿੱਚ ਰਹਿਣ ਵਾਲੇ ਜਿਹੜੇ ਜੀਵ ਨੇ ਕਹਿੰਦੇ ਉਹ ਜਿਉਂਦੇ ਭੂਤ ਨੇ। ਸੋ ਗੁਰਬਾਣੀ ਨੇ ਉਹਨਾਂ ਨੂੰ ਜਿਉਂਦੇ ਭੂਤ ਕਿਹਾ। ਸੋ ਜਿਹੜੇ ਘਰ ਵਿੱਚ ਬੰਦਗੀ ਨਹੀਂ, ਆਏ ਗਏ ਦੀ ਆਓ ਭਗਤ ਨਹੀਂ ਕਿਸੇ ਰੱਬ ਦੇ ਪਿਆਰੇ ਦੀ, ਸੋ ਗੁਰੂ ਪਿਆਰੇ ਉੱਥੇ ਰਹਿਣ ਵਾਲੇ ਜਿਹੜੇ ਜੀਵ ਨੇ, ਮਹਾਰਾਜ ਦੀ ਗੁਰਬਾਣੀ ਸਮਝਾ ਰਹੀ ਹੈ ਕਿ ਉਹ ਜਿਉਂਦੇ ਭੂਤ ਨੇ। ਅਤੇ ਗੁਰੂ ਪਿਆਰੇ ਫਿਰ ਭੂਤਾਂ ਪ੍ਰੇਤਾਂ ਦੇ ਘਰ ਭੂਤ ਪ੍ਰੇਤ ਹੀ ਜੰਮਣਗੇ, ਸੋ ਦੇਵਤਿਆਂ ਦੇ ਘਰ ਹੀ ਦੇਵਤੇ ਜਨਮ ਲੈਂਦੇ। ਸੋ ਜਿਨ੍ਹਾਂ ਦਾ ਆਪਣਾ ਜੀਵਨ ਰੱਬ ਵਰਗਾ ਹੈ, ਸੋ ਉਹਨਾਂ ਦੇ ਘਰ ਹੀ ਫਿਰ ਰੱਬ ਅਵਤਾਰ ਧਾਰ ਕੇ ਆਉਂਦਾ। ਸੋ ਜਿਹੜੇ ਆਪ ਰੱਬ ਵਰਗੇ ਨਹੀਂ ਬਣੇ, ਸੋ ਉਹਨਾਂ ਦੇ ਘਰ ਰੱਬ ਨਹੀਂ ਆਏਗਾ, ਸੋ ਕੋਈ ਭੂਤ ਪ੍ਰੇਤ ਹੀ ਆਏਗਾ। ਸੋ ਆਓ, ਸੋ ਜੇ ਚਾਹੁੰਦੇ ਹਾਂ ਕਿ ਆਪਣੇ ਬੱਚੇ ਲਾਇਕ ਨਿਕਲਣ ਤੇ ਪਹਿਲਾਂ ਆਪਾਂ ਗੁਰੂ ਦੇ ਲਾਇਕ ਹੋਈਏ। ਸੋ ਜੇ ਆਪਾਂ ਗੁਰੂ ਦੇ ਲਾਇਕ ਬਣਾਂਗੇ ਨਾ, ਲਾਇਕ ਪੁੱਤਰ ਬਣਾਂਗੇ, ਸੋ ਮਹਾਰਾਜ ਦਾ ਹੁਕਮ ਮੰਨਾਂਗੇ। ਸੋ ਜੇ ਆਪਾਂ ਗੁਰੂ ਦਾ ਹੁਕਮ ਮੰਨਾਂਗੇ, ਆਪਣੇ ਬੱਚੇ ਆਪਣੇ ਹੁਕਮ ਮੰਨਣਗੇ। ਅਤੇ ਜੇ ਆਪਾਂ ਆਪਣੇ ਗੁਰੂ ਦਾ ਹੁਕਮ ਨਹੀਂ ਮੰਨਦੇ, ਸੋ ਆਪਾਂ ਗੁਰੂ ਦੇ ਲਾਇਕ ਨਹੀਂ ਹੋਏ ਤੇ ਬੱਚੇ ਆਪਣੇ ਲਾਇਕ ਨਹੀਂ ਹੋਣਗੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ।